ਉਹ ਭਰਾਵਾ।
ਹਾਂ ਭਰਾਵਾ।
ਮੈਂ ਪੱਤੇ ਦੇ ਵਿੱਚ ਲਗਾਉਂਦਾ ਤੇ ਇੱਕ ਮੈਂ ਲਗਾਉਣਾ ਨਹੀਂ। ਮੈਂ ਮੱਥੇ ਦੇ ਵਿੱਚ
ਠੰਡਾ ਕਰ ਤੈਨੂੰ ਮੈਂ ਖਿੱਚ ਲੈਣੀ ਵਾਲ।
ਇਹਨਾਂ ਲੋਕਾਂ ਨੇ।
ਇਹਨਾਂ ਲੋਕਾਂ ਨੇ ਲਹੂ ਪੀ ਛੱਡ।
ਆਹ ਸਪਰਿੰਗ ਕਦੋਂ ਕੇ ਕੱਢ ਗਈ?
ਇਹ ਤਾਂ ਵਿੱਚੇ ਛੱਡ ਗਿਆ ਤੇ ਪਰਮ ਨੇ ਕੱਢਿਆ ਖੋਲ ਕੇ ਆਹ ਢੱਕਣ ਇਹਦੇ ਸਾਰੇ। ਯਾਰ ਇੱਥੇ ਨੌ ਲੱਗਿਆ ਤੇਰਾ।
ਇਹ ਸਪਰਿੰਗ ਪਾਇਆ ਨਹੀਂ।
ਇੱਥੇ ਕੀ ਲੱਗਿਆ ਤਾਂ ਕਰਕੇ ਨਹੀਂ ਫਿਰ ਆਏ ਦੇਖ ਲਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਲਓ ਜੀ, ਟਾਈਮ ਸੀਗਾ ਇੱਥੇ 12 ਵਜੇ ਹੋਏ ਸੀਗੇ, 12 ਪਲੱਸ ਦਾ ਟਾਈਮ ਸੀ ਤੇ ਮੈਂ ਲੱਗੀ ਹੋਈ ਸੀਗੀ ਕੱਪੜੇ ਧੋਣ ਤੇ ਜੁਝਾਰ ਆਪਣਾ ਨਹਾ ਲਿਆ ਸੀ ਤੇ ਜੁਝਾਰ ਦੇ ਨਾਲ ਦੀ ਨਾਲ ਹੁਣ ਮੈਂ ਇਹਨੂੰ ਕਹਿੰਦਾ ਸੀ ਮੇਰੇ ਵਾਲ ਵਾਹ ਦਿਓ, ਵਾਲ ਵਾਹ ਦਿਓ। ਮੈਂ ਇਹਨੂੰ ਕਹਿੰਦੀ ਸੀ ਵੀ ਚੰਗੀ ਤਰ੍ਹਾਂ ਤੇਲ ਲਵਾ ਲਾ ਹਨਾ, ਤੇ ਤੇਲ ਲਵਾ ਕੇ ਚੰਗੀ ਤਰ੍ਹਾਂ ਵਾਲ ਵਾਹ ਲਾ। ਉੱਦਾਂ ਵਾਲ ਵਾਹੁਣ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਵਾਲ ਜਿਹੜੇ ਆ ਖੁਸ਼ਕ ਜਿਹੇ ਹੋਏ ਪਏ ਸੀ। ਸ਼ੈਂਪੂ ਇਹਨੇ ਲਾਇਆ ਨਹੀਂ ਸੀ, ਤੁਹਾਨੂੰ ਪਤਾ ਵੀ ਪੱਗ ਬੰਨ੍ਹ ਕੇ ਰੱਖਦਾ, ਵਾਲ ਜ਼ਿਆਦਾ ਗੰਦੇ ਨਹੀਂ ਸੀਗੇ, ਸਾਫ਼ ਸੀਗੇ। ਤੇ ਇਹ ਇੱਥੇ ਦੇਖ ਲਓ ਹੁਣ ਕਿੰਨਾ ਸ਼ਰਾਰਤਾਂ ਕਰਦਾ ਮੇਰੇ ਨਾਲ। ਤੇ ਮਸ਼ੀਨ ਆਪਣੀ ਠੀਕ ਹੋ ਗਈ ਆ ਤੇ ਠੀਕ ਵੀ ਕਾਹਦੀ ਹੋਈ ਆ, ਬਸ ਥੋੜ੍ਹੀ ਵਾਲੀ ਠੀਕ ਹੋ ਗਈ, ਪਾਣੀ ਤਾਂ ਹਾਲੇ ਵੀ ਇਹਦੇ ਵਿੱਚੋਂ ਨਿਕਲਦਾ ਸੀ। ਚਲੋ ਅਸੀਂ ਧੱਕਾ ਮੁੱਕੀ ਇਹਦੇ ਨਾਲ ਕਰਕੇ ਇਹਨੂੰ ਠੀਕ ਕਰ ਲਿਆ। ਖੋਲ੍ਹਤਾ ਇਹਦਾ ਫੇਰ ਪਿੱਛੋਂ ਜਿਹੜਾ ਢੱਕਣ ਜਿਹਾ ਲੱਗਿਆ ਹੋਇਆ ਸੀ ਉਹ ਫੇਰ ਖੋਲ੍ਹਤਾ, ਪੇਚ ਖੋਲ੍ਹਤੇ ਤੇ ਪੇਚ ਖੋਲ੍ਹ ਕੇ ਇਹਨੂੰ ਥੋੜ੍ਹੀ ਵਾਲੀ ਆਪ ਮਕੈਨਿਕੀ ਕਰਕੇ ਮਸ਼ੀਨ ਥੱਲੇ ਆ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚੋਂ ਕੱਪੜੇ ਪਾ ਤੇ ਦੇਖੋ ਕਿੰਨਾ ਕੁ ਟਾਈਮ ਸਹੀ ਚੱਲਦੀ ਆ। ਤੇ ਮੈਂ ਜੁਝਾਰ ਦੇ ਵਾਲ ਵਾਹੁੰਦੀ ਸੀਗੀ, ਜੁਝਾਰ ਵੀ ਬਹੁਤ ਜ਼ਿਆਦਾ ਤੰਗ ਕਰਦਾ ਵਾਲ ਵਾਹੁਣ ਨੂੰ ਤੇ ਖਾਸ ਕਰ ਛੁੱਟੀ ਵਾਲੇ ਦਿਨ ਤਾਂ ਜ਼ਿਆਦਾ ਹੀ ਤੰਗ ਕਰਦਾ ਆ। ਤੇ ਲਓ ਜੀ, ਜੁਝਾਰ ਦੇ ਵਾਲ ਮੈਂ ਪੂਰੇ ਵਾਹਤੇ ਸੀਗੇ, ਇਹ ਨਹੀਂ ਹੈਗਾ ਮੈਂ ਛੱਡਤੇ ਸੀ। ਤੇ ਕੱਪੜੇ ਵੀ ਪੂਰੇ ਧੋ ਲਏ ਤੇ ਵਾਲ ਵੀ ਵਾਹਤੇ। ਤੇ ਹੁਣ ਮੈਂ ਲੱਗੀ ਸੀਗੀ ਫਰਸ਼ ਧੋਣ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਨਾ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਤੁਸੀਂ ਸਭ ਤੋਂ ਪਹਿਲਾਂ ਬੜੀ ਆਸਾਨੀ ਨਾਲ ਵੀਡੀਓ ਦੇਖ ਸਕੋ। ਠੀਕ ਆ ਜੀ। ਤੇ ਕੱਪੜੇ ਆਪਾਂ ਧੋ ਲਏ ਆ ਤੇ ਹੁਣ ਆਪਾਂ ਫਰਸ਼ ਧੋ ਦਾਂਗੇ ਜਿਹੜਾ ਕੱਪੜੇ ਧੋ ਕੇ ਪਾਣੀ ਬਚਿਆ ਉਹਦੇ ਨਾਲ। ਤੇ ਅੱਜ ਮੈਨੂੰ ਨਾ jujhar vlogs ਚੈਨਲ ਦੀ ਬਹੁਤ ਯਾਦ ਆਈ, ਕਿਉਂਕਿ ਉਦੋਂ ਜਦੋਂ ਮੈਂ ਸਭ ਤੋਂ ਪਹਿਲਾਂ ਵੀਡੀਓ ਬਣਾਉਣ ਲੱਗੀ ਸੀ ਉਦੋਂ ਇੱਥੇ ਹੀ ਸਾਰਾ ਕੰਮ ਕਰਦੇ ਹੁੰਦੇ ਸੀ ਤੇ ਇੱਦਾਂ ਹੀ ਸਾਰਾ ਕੰਮ ਕਰਦੀ ਹੁੰਦੀ ਸੀਗੀ ਵੀ ਕੋਈ ਵੀ ਪਾਣੀ ਵੇਸਟ ਨਹੀਂ ਕਰਨਾ, ਕੱਪੜੇ ਧੋ ਕੇ ਸਾਰਾ ਫਰਸ਼ ਧੋ ਲੈਣੇ ਆਪਾਂ ਨੇ, ਹਨਾ। ਪਹਿਲਾਂ ਮੈਂ ਫਰਸ਼ ਨਹੀਂ ਸੀ ਧੋਂਦੀ ਹੁੰਦੀ, ਉਨਾ ਕੁ ਧੋਂਦੀ ਹੁੰਦੀ ਸੀ ਜਿੰਨੀ ਕੁ ਮੈਨੂੰ ਲੋੜ ਆ, ਵੀ ਜਿਹੜਾ ਪਾਣੀ ਬਚੂਗਾ ਆਪਾਂ ਉਹਦੇ ਨਾਲ ਸਾਰੇ ਫਰਸ਼ ਧੋ ਲਾਂਗੇ, ਹਨਾ। ਤੇ ਅੱਜ ਮੈਨੂੰ ਸੱਚੀ ਨਾ ਬਹੁਤ ਜ਼ਿਆਦਾ ਆਈ jujhar vlogs channel ਦੀ, ਹਨਾ, ਮਿਸ jujhar vlogs channel ਬਾਹਲੀ ਜ਼ਿਆਦਾ ਆਈ, ਹਨਾ। ਤੇ ਚਲੋ ਜੀ, ਵਾਹਿਗੁਰੂ ਜੀ ਦੀ ਕਿਰਪਾ, ਜੋ ਚੀਜ਼ ਆਪਣੇ ਕੋਲ ਰਹਿਣੀ ਹੁੰਦੀ ਆ ਉਹ ਰਹਿ ਜਾਂਦੀ ਆ ਤੇ ਜਿਹੜੀ ਨਹੀਂ ਰਹਿਣੀ ਹੁੰਦੀ ਉਹ ਨਹੀਂ ਰਹਿੰਦੀ, ਹਨਾ। ਤੇ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹਿਣਾ ਆਪਾਂ ਨੂੰ ਸਿੱਖਣਾ ਵੀ ਚਾਹੀਦਾ ਤੇ ਆਪਾਂ ਆਪਣੇ ਗੁਰੂ ਤੋਂ ਦੇਖ ਕੇ ਸਿੱਖਦੇ ਵੀ ਆ, ਹਨਾ।
ਤੈਨੂੰ ਪਤਾ ਤੂੰ ਕਿੱਥੇ ਬੈਠਾ? ਕੱਪੜਿਆਂ ਦੇ ਢੇਰ ਤੇ ਬੈਠਾ। ਉੱਠ, ਨਾਲੇ ਤਾਂ ਕੱਪੜਿਆਂ ਨੂੰ ਵਲ ਪੈਂਦੇ, ਨਾਲੇ ਇਹ ਫੇਰ ਵੀ ਥੋੜੇ ਜਿਹੇ ਗਿੱਲੇ ਸਿੱਲੇ ਆ। ਲਓ ਜੀ, ਕੱਪੜਿਆਂ ਦੇ ਢੇਰ ਧੋਤਾ, ਆਪਣੀ ਲਾਡੋ ਰਾਣੀ ਠੀਕ ਹੋ ਗਈ, ਵਧੀਆ ਚੱਲਣ ਲੱਗ ਗਈ। ਤੇ ਇਹ 'ਚ ਹਾਲੇ ਪਾਣੀ ਕੱਢਣਾ, ਮੈਂ ਕੱਪੜੇ ਧੋਣੇ ਆਪਦੇ। ਕਿਹਾ ਸੀਗਾ ਨਾ ਵੀ ਤਾਂ ਕੱਪੜੇ ਧੋਊਂਗੀ ਜੇ ਮਸ਼ੀਨ ਠੀਕ ਕਰਾਉਂਗੇ। ਨਹੀਂ ਐਡੇ ਐਡੇ ਆਹ ਕੋਟ ਕੌਣ ਹੱਥੀਂ ਧੋਂਦਾ?
LG ਦੀ ਮਸ਼ੀਨ ਸਹੀ ਰਹਿ ਗਈ, ਬੱਬੂ ਮਸ਼ੀਨ ਫੇਲ।
ਫੇਲ, ਬੱਬੂ ਤਾਂ ਬਹੁਤ ਵਾਰੀ ਫੇਲ ਆ। ਯਾਰ ਕੱਪੜਿਆਂ ਤੋਂ ਉੱਠ ਖੜ ਵੀਰੇ, ਪ੍ਰੈਸ ਕਰਤੀ ਉਹਨਾਂ ਨੂੰ। ਯਾਰ ਦੀ ਯੂਨੀਫਾਰਮ ਤਾਂ ਸੁੱਕ ਵੀ ਗਈ।
2 ਘੰਟੇ ਲੱਗ ਗਏ।
2 ਘੰਟੇ ਇਤਨੇ ਇਤਨੇ ਟੱਬ ਖੌਰੂ ਪੈ ਗਿਆ ਵਿਹੜੇ 'ਚ।
ਉਹ ਮੈਨੂੰ ਚਾਹ ਲਿਆ ਦੇ
ਹਨਾ, ਖੌਰੂ ਪੱਟਦਾ ਵਿਹੜੇ 'ਚ ਕੱਪੜੇ ਧੋ ਕੇ।
ਖੌਰੂ ਪੱਟ ਤਾ ਖੌਰੂ।
ਅੱਜ ਮੈਨੂੰ ਉਹ ਚੈਨਲ ਦੀ jujhar vlogs ਦੀ ਯਾਦ ਆ ਗਈ।
ਇਹ
ਉਦੋਂ ਇੱਕਣ ਇੱਥੇ ਕੱਪੜੇ ਧੋਂਦੇ ਹੁੰਦੇ ਸੀ, ਉਦੋਂ ਇੱਥੇ ਵੀਡੀਓ ਬਣਦੀ ਹੁੰਦੀ ਸੀ।
ਡੈਡੀ ਦੇ ਇੱਥੇ।
ਯਾਰ ਕਦੇ ਕੁਰਸੀ ਤੇ ਕਦੇ ਮੰਜੇ ਤੇ, ਜਾਣੀ ਕਿ ਇਹਨੇ ਕੱਪੜੇ ਹੀ ਮੱਧਣੇ ਨੇ,
ਬਿੱਲੀ ਆਂਦੇ ਕਹਿੰਦੇ ਮੈਨੂੰ ਉਰੇ ਨੂੰ ਬਹਿ ਜਾ।
ਹੋਰ ਇਹਨੂੰ ਕੋਈ ਕੰਮ ਨਹੀਂਗਾ। ਮੈਂ ਪਾਣੀ ਮੰਗਾਇਆ ਸੀ, ਪਾਣੀ ਕਿੱਥੇ ਪੀਣ ਨੂੰ?
ਆ ਦੇ ਪਿਆ ਗਲਾਸ।
ਮੈਨੂੰ ਕੋਈ ਚਾਹ।
ਪਾਣੀ ਪੀ ਲੋ। ਐ ਲੈ ਚਾਹ ਲਿਆ ਦੇ।
ਉਹਦੇ ਪਿਆ ਗਲਾਸ।
ਚਾਹ ਆ ਗਈ, ਚਾਹ ਦੇ ਨਾਲ ਗੱਚਕ ਵੀ ਆ ਗਈ। ਇਹ ਗੱਚਕ ਕਿਹਦੀ ਆਈ ਆ? ਮੇਰੀ ਤੇ ਜਹਾਜ਼ ਦੀ।
ਹੈਲੋ।
ਆ ਮੱਖੀ ਨੇ ਦੰਦੀ ਵੱਢੀ ਮੇਰੀ ਬਾਂਹ ਤੇ। ਆ ਫੜੀ ਪੈਕਟ ਯਾਰ, ਹਾਂ ਇੰਦੇ ਦੋ ਜਾਨ।
ਮੈਂ ਨਹੀਂ ਲਾਉਣੀ ਸੰਡੀ।
ਆਪਦੀ ਬਣਾ ਕੇ ਫੇਰ ਖਾ ਲਈ।
ਕੀ
ਬੱਚੇ ਕਹਿੰਦਾ ਸਿੱਧੀ ਆ।
ਕਿਉਂ ਕੜਕ ਕੜਕ ਤਾਂ ਕਰਦੀ ਆ, ਕਰਦੀ ਆ ਨਾ ਕੜਕ ਕੜਕ। ਉਹ ਮੱਖੀ ਕਿਵੇਂ ਦੁਖੀ ਕਰਦੀ ਆ।
ਇਹ ਮੁੱਕੇ ਦਾ ਬਹੁਤ ਨੇ, ਪਤਾ ਨਹੀਂ ਸਭ ਹੀ ਹੁੰਦੀਆਂ ਨੇ, ਪਤਾ ਨਹੀਂ ਆਪਣਾ ਹੀ ਪਤਾ।
ਮੱਖੀਆਂ ਸਾਡੇ ਹੀ ਨੇ ਜਾਂ ਤੁਹਾਡੇ ਵੀ ਨੇ? ਸਭ ਦੇ ਹੀ ਹੁੰਦੀਆਂ ਨੇ। ਯਾਰ ਆ ਜਾ,
ਤੂੰ ਡੋਲੀ ਜਾਂਦੀ ਆ।
ਪੋਚਾ ਲਗਾ ਦੇਂਗੇ।
ਨਾ ਕੁੱਤਾ ਤਾਂ ਕੱਢ ਨਹੀਂ।
ਪੋਚਾ ਤਾਂ ਮੈਂ ਹੀ ਲਾਉਣਾ।
ਉਹ ਠੀਕ ਆ।
ਡੁੱਲ ਗਈ। ਲਾ ਜਾ।
ਕਬਲੀ ਲੈ ਆ ਚਾਹ ਪੀਣੀ।
ਇੰਨਾ ਦੇ ਲਾ ਕੋਰਾ ਵੇ, ਕੋਰੇ ਨੂੰ ਮੱਕੇ ਜੰਮਣ ਨਹੀਂ ਅੱਗੇ ਤਾਂ ਮਰ ਮੁਰ ਜਾਂਦੀ ਆ।
ਸ਼ੁਕਰ ਕਰੋ ਧੁੱਪ ਨਿਕਲਦੀ ਹੈ ਇਸ ਵਾਰ ਤਾਂ।
ਉਹ ਪਰਤਾ ਬਹੁਤਾ ਬੁਰਾ ਹਾਲ। ਜਿੱਦਾਂ ਮਿੱਟੀ ਹੈ ਨਾ, ਜੇ ਮਿੱਟੀ ਦਾ ਜਨਮ ਹੋਇਆ ਜਦ ਵੱਧ ਬੁਰਾ ਹਾਲ। ਪਈ ਜਾਂਦੀਆਂ ਤੀ, ਕੋਈ ਸੂਰਜ ਨਹੀਂ ਕੁਛ ਨਹੀਂ। ਐਂ ਲੱਗਦਾ ਹੁੰਦਾ ਸੀ ਬੱਦਲ ਆ, ਪਤਾ ਨਹੀਂ ਧੁੰਦ। ਅੱਜ ਤਾਂ ਹੀ ਥੱਕੀ ਕੱਪੜੇ ਧੋ।
ਨਹੀਂ, ਅੱਜ ਨਹੀਂ ਥੱਕੀ।
ਅੱਛਾ, ਮੈਂ ਥੱਕਿਆ ਥੱਕਿਆ ਜਿਹਾ ਹੋਇਆ।
ਸਵਾਟਰ ਪਾ, ਥੱਲੇ ਜੀ ਕੋਟੀ ਇੱਕ ਹੋਰ ਪਾ, ਅੰਦਰ ਬੈਠ ਪੜ।
ਤੂੰ ਕੀ ਮਾਲ ਪੱਟ ਕੇ ਆਈ ਆ? ਥੱਕਿਆ ਥੱਕਿਆ।
ਹਾਂ, ਇਹਨੂੰ ਬਾਲ ਦੇ ਕਿਵੇਂ ਲੱਗੇ ਨੇ।
ਵਾਲ ਤਾਂ ਬਹੁਤ ਝੜਦੇ ਨੇ।
ਹਾਲੇ ਤਾਂ ਕੇਸੀ ਨਹੀਂ ਨਾ ਆਏ।
ਮੈਨੂੰ ਬੁਖਾਰ।
ਨਹੀਂ, ਇਹ ਹੈਗਾ।
ਜ਼ੁਕਾਮ ਕਰਕੇ ਆ।
ਆ ਇਹਨਾਂ ਤੇ ਕਰਦਾ ਕਿੰਨਾ।
ਜ਼ੁਕਾਮ ਕਰਕੇ ਆ।
ਚਾਹ ਪੀ ਲੈ, ਮੱਖੀ ਦੇਗੀ।
ਇਹ ਹੁਣ ਮੰਜੀ ਵੀ ਜਦ ਉੱਤੇ ਲੈ ਕੇ ਜਾਣਾ।
ਆ ਕੋਟ ਜੇ ਤਾਂ ਇੱਥੇ ਸੁੱਕਣ ਪਾ ਕੇ ਸੁੱਕ ਜਾਣਗੇ ਟਾਈਮ।
ਹੂੰ।
ਨਹੀਂ ਪਾਉਂਦੀ। ਚਲੋ, ਬਣ ਗਈ ਵੀਡੀਓ।
ਤੇ ਲਓ ਜੀ, ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਫਿਰ ਉੱਪਰ ਕੱਪੜੇ ਸਾਰੇ ਸੁੱਕਣੇ ਪਾ ਕੇ ਆਈ ਤੇ ਸੁੱਕਣੇ ਪਾ ਕੇ ਆਉਣ ਤੋਂ ਉਪਰੰਤ ਮੈਂ ਆਈ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਦੇਖਿਆ ਤਾਂ ਐਡਾ ਵੱਡਾ ਕੰਮ ਵਧਾ ਕੇ ਰੱਖਿਆ ਹੈ ਤੀ ਨਿਆਣਿਆਂ ਨੇ, ਵੀ ਨਿਆਣਾ ਵੀ ਨਹੀਂ ਕਹਿ ਸਕਦੇ ਆਪਾਂ, ਪਰਮ ਨੇ ਮੇਰੇ ਲਈ ਐਡਾ ਵੱਡਾ ਹੈ ਨਾ ਕੰਮ ਵਧਾ ਕੇ ਰੱਖਤਾ। ਤੇ ਇੰਡਕਸ਼ਨ ਮੈਂ ਇੱਥੇ ਰੱਖ ਕੇ ਚਲਾ ਲੈਂਦੀ ਹੁੰਦੀ ਹਾਂ। ਮੈਂ ਕਰਦੀ ਹਾਂ ਇੰਡਕਸ਼ਨ ਚਲਾ ਕੇ ਬਹੁਤ ਥੋੜ੍ਹਾ ਕੰਮ ਇੱਥੇ, ਜਿੱਦਾਂ ਕੋਈ ਚਾਹ ਬਣਾਉਣੀ, ਉਹ ਇੰਨੀ ਜ਼ਿਆਦਾ ਭਾਫ ਨਹੀਂ ਉੱਡਦੀ ਹੈ ਨਾ, ਅਤੇ ਕੋਈ ਦਾਲ ਸਬਜ਼ੀ ਗਰਮ ਕਰਨੀ, ਢੱਕਣ ਦੇ ਕੇ ਆਪਾਂ ਕਰ ਲੈਂਦੇ ਹਾਂ, ਜ਼ਿਆਦਾ ਭਾਫ ਨਹੀਂ ਉੱਡਦੀ। ਅਤੇ ਇੱਥੇ ਪਰਮ ਨੇ ਚਣੇ ਉਬਾਲਣੇ ਰੱਖ ਤੇ ਬਿਨਾਂ ਢੱਕਣ ਦਿੱਤੇ, ਅਤੇ ਉਹ ਸਾਰੀ ਜਿੰਨੀ ਭਾਫ ਸੀਗੀ ਸਾਰੀ ਇੱਥੇ ਸਾਰੇ ਆਹ ਜਿੰਨੇ ਵੀ ਆਪਣੇ ਲੱਗੇ ਹੋਏ ਆ ਉੱਪਰ ਸ਼ੀਸ਼ੇ ਹੈ ਨਾ, ਜਿੰਨੇ ਵੀ ਡਰੋ ਬਣੇ ਹੋਏ ਆ, ਸਾਰਿਆਂ ਦੇ ਉੱਪਰ ਇੰਨੀ ਜ਼ਿਆਦਾ ਸਲਾਬ ਆ ਗਈ। ਵਾਹਿਗੁਰੂ ਵਾਹਿਗੁਰੂ, ਇੰਨਾ ਪਾਣੀ ਚੋਵੇ ਇੱਥੋਂ। ਮੈਨੂੰ ਗੁੱਸਾ ਵੀ ਬਹੁਤ ਚੜ੍ਹਿਆ ਸੀ, ਤਾਂ ਕਰਕੇ ਹੁਣ ਮੈਂ ਜਿਹੜਾ ਉਹ ਆਵਾਜ਼ ਜਿਹੜੀ ਮਿਊਟ ਕਰਤੀ ਵੀਡੀਓ ਦੀ ਹੈ ਨਾ, ਅਤੇ ਮੈਂ ਵਾਇਸ ਓਵਰ ਕਰਦੀ ਆ। ਅਤੇ ਗਾਲਾਂ ਵੀ ਪਈਆਂ ਇਹਨਾਂ ਨੂੰ, ਤਿੰਨਾਂ ਨੂੰ ਪਈਆਂ, ਨਿਆਣਿਆਂ ਨੂੰ ਤਾਂ ਪੈਣੀਆਂ ਪੈਣੀਆਂ ਸੀ, ਨਿਆਣਿਆਂ ਦੇ ਡੈਡੀ ਨੂੰ ਵੀ ਪਈਆਂ। ਅੱਜ ਤਾਂ ਸਾਰਿਆਂ ਨੂੰ ਮੈਂ ਗਾਲਾਂ ਕੱਢੀਆਂ ਅਤੇ ਮੈਨੂੰ ਗੁੱਸਾ ਇੰਨਾ ਚੜ੍ਹਿਆ ਸੀ ਵੀ ਤੁਸੀਂ ਇਹ ਤਾਂ ਦੇਖ ਲਓ ਕਮ ਸੇ ਕਮ ਵੀ ਬੰਦਾ ਥੱਕ ਗਿਆ ਆ, ਉਹਨੇ ਵੀ ਰੈਸਟ ਕਰਨੀ ਆ। ਅਤੇ ਪਰਮ ਤਾਂ ਸਮਝ ਗਿਆ ਵੀ ਮੇਰੇ ਤੋਂ ਹੋਈ ਆ ਗਲਤੀ ਭਰਾਵਾ ਹੁਣ, ਵੀ ਆਪਦਾ ਪਰੇ ਸਾਈਡ 'ਤੇ ਹੀ ਬੈਠ ਜਾਓ ਤਾਂ ਠੀਕ ਆ। ਉਹ ਤਾਂ ਨਹੀਂ ਬੋਲਿਆ ਬਿਲਕੁਲ ਵੀ, ਬੋਲੇ ਤਾਂ ਇਹ ਵੀ ਨਹੀਂ ਹੈਗੇ ਦੋਏ, ਨਾ ਜੁਝਾਰ ਬੋਲਿਆ। ਜੁਝਾਰ ਨੂੰ ਥੋੜ੍ਹਾ ਜਿਹਾ ਲੱਗਿਆ, ਇਹ ਬੋਲਿਆ, ਇਹ ਕਹਿੰਦਾ ਮੰਮਾ ਮੇਰਾ ਕੋਈ ਕਸੂਰ ਨਹੀਂ ਸੀ, ਤੁਸੀਂ ਮੈਨੂੰ ਗਾਲਾਂ ਕੱਢੀਆਂ। ਫਿਰ ਮੈਂ ਉਹਨੂੰ ਕਿਹਾ ਵੀ ਜਿਹੜੀ ਗਾਲ ਕੱਢੀ ਆ ਤੂੰ ਮੈਨੂੰ ਇੱਕ ਕੱਢ ਕੇ ਦਿਖਾ, ਫਿਰ ਮੈਂ ਮੰਨੂ ਵੀ ਮੈਂ ਤੈਨੂੰ ਗਾਲਾਂ ਕੱਢੀਆਂ, ਵੀ ਮੈਨੂੰ ਗਾਲ ਕੱਢ ਦੱਸ ਮੈਂ ਤੈਨੂੰ ਕਿਹੜੀ ਕੱਢੀ ਆ। ਕਹਿੰਦਾ ਤੁਸੀਂ ਮੈਨੂੰ ਵੀ ਗੁੱਸੇ 'ਚ ਬੋਲੇ ਪਏ। ਕਿਹਾ ਭਾਈ ਬੋਲਣਾ ਹੀ ਸੀ, ਵੀ ਹੁਣ ਇੱਕ ਵੀ ਜਣਾ ਬਖਸ਼ਿਆ ਨਹੀਂ ਹੈਗਾ ਵੀ ਸਾਰਿਆਂ ਨੂੰ ਬੋਲੇ। ਚਲੋ ਇੱਕ ਗੱਲ ਦਾ ਫਾਇਦਾ ਵੀ ਹੋ ਗਿਆ ਹੈ ਨਾ, ਜੇ ਨੁਕਸਾਨ ਹੋਇਆ ਉਹਦੇ ਨਾਲ ਨਾਲ ਇੱਕ ਫਾਇਦਾ ਵੀ ਹੋਇਆ ਹੈ ਨਾ। ਅਤੇ ਨਾਲੇ ਤਾਂ ਕਿਚਨ ਜਿਹੜੀ ਆਪਣੀ ਕਲੀਨ ਹੋ ਗਈ ਅਤੇ ਨਾਲੇ ਬਿਨਾਂ ਮਿਹਨਤ ਕੀਤੇ ਸ਼ੀਸ਼ੇ ਚਮਕ ਗਏ, ਜਿੰਨਾ ਵੀ ਬੋਰਡ ਲੱਗਿਆ ਉਹ ਚਮਕ ਗਿਆ, ਟਾਈਲਾਂ ਚਮਕ ਗਈਆਂ, ਵੀ ਮਤਲਬ ਭਾਫ ਨਾਲ ਸਾਰੀ ਜਿੰਨੀ ਵੀ ਮੈਲ ਗਰਦਾ ਜੋ ਵੀ ਸੀਗਾ ਉਹ ਸਾਰਾ ਲਹਿ ਗਿਆ। ਅਤੇ ਉਸ ਤੋਂ ਬਾਅਦ ਰਹਿੰਦਾ ਸੀ ਮੇਰਾ ਝਾੜੂ ਪੋਚਾ। ਅਤੇ ਫਿਰ ਮੈਂ ਕਿਹਾ ਸੋਚਿਆ, ਪਹਿਲਾਂ ਮੈਂ ਸੋਚਿਆ ਸੀ ਮੈਂ ਨਹਾ ਕੇ ਬਾਅਦ ਦੇ ਵਿੱਚ ਝਾੜੂ ਪੋਚਾ ਕਰੂੰਗੀ ਹੈ ਨਾ, ਮੇਰਾ ਪਾਣੀ ਗਰਮ ਸੀ ਕਿਉਂਕਿ ਇਹ ਤਿੰਨੇ ਜਾਣੇ ਨਹਾ ਲਏ ਸੀ। ਅਤੇ ਫਿਰ ਮੈਨੂੰ ਗੁੱਸਾ ਚੜ੍ਹ ਗਿਆ, ਫਿਰ ਭਾਵੇਂ ਪਾਣੀ ਠੰਡਾ ਹੋਵੇ ਭਾਵੇਂ ਕੁਛ ਹੋਵੇ, ਆਪਾਂ ਨਹੀਂ ਦੇਖਿਆ, ਆਪਾਂ ਸਾਰਾ ਆਪਦਾ ਟੋਟਲ ਸਾਰਾ ਘਰ ਇੱਕਦਮ ਕੱਪੜਾ ਜਿਹੜਾ ਮੈਂ ਕਿਚਨ ਦੇ ਵਿੱਚ ਫੇਰਿਆ ਨਾ, ਮੈਂ ਸਾਰਾ ਕੱਪੜਾ ਸਾਰੇ ਕਿਤੇ ਫੇਰਿਆ, ਤਾਕੀਆਂ, ਦਰਵਾਜ਼ੇ, ਟੇਬਲ ਸਭ ਕਿਤੇ ਡਸਟਿੰਗ ਕੀਤੀ ਅਤੇ ਉਸ ਤੋਂ ਬਾਅਦ ਫਿਰ ਝਾੜੂ ਲਾਉਣ ਲੱਗੀ ਹੈ ਨਾ ਜੀ। ਅਤੇ ਜਦੋਂ BP high ਹੋ ਜਾਂਦਾ ਤੁਹਾਨੂੰ ਪਤਾ ਫਿਰ ਕੁਛ ਵੀ ਪਤਾ ਨਹੀਂ ਲੱਗਦਾ। ਮੇਰਾ BP ਬਹੁਤ ਜ਼ਿਆਦਾ ਹਾਈ ਹੋ ਗਿਆ ਸੀ, ਇੰਨੀ ਜ਼ਿਆਦਾ ਹਾਈਪਰ ਸੀ ਮੈਂ ਨਾ ਬਹੁਤ ਜ਼ਿਆਦਾ।
ਕੀ ਹੋ ਗਿਆ?
ਅਤੇ ਲਓ ਜੀ ਇੱਥੇ ਹੁਣ ਰਾਤ ਦਾ ਟਾਈਮ ਆ ਅਤੇ ਆਪਾਂ ਵੀਡੀਓ the we and ਕਰਦੇ ਆ।
ਕਿਹਨੇ ਮਾਰਿਆ?
ਸਾਰਾ ਕੰਮ ਕਾਰ ਕਰਕੇ ਮੈਂ ਨਹਾ ਲਈ ਸੀ ਇੱਥੇ, ਅਤੇ ਹੁਣ ਨਿਆਣਿਆਂ ਦਾ ਫੇਰ ਗਾਹ ਪੈਂਦਾ, ਤੁਸੀਂ ਦੇਖ ਸਕਦੇ ਹੋ।
ਤੂੰ ਕਿਹਦੀ ਆ? ਸਾਰਾ ਘਰ ਸਾਫ਼ ਕਰਤਾ, ਪੀਪੀ ਚੱਕੀ ਨੀ।
ਅਤੇ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ।
ਉਹ ਸਾਫ਼ ਕਰਕੇ ਉੱਥੇ ਫੇਰ ਰੱਖ।
ਮਿਲਦੇ ਆ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।
ਚਲੋ ਪਾਣੀ ਗਰਮ ਹੁੰਦਾ, ਆ ਜਾ। ਬਸ ਲੈ, ਮੈਂ ਆਟਾ ਲੈ ਕੇ ਆਉਣਾ।